ਭਾਰਤ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਉਦਮ ਕਰਦਿਆਂ ਹੋਇਆਂ, ਜਿੱਥੇ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵੀ ਖੇਤਰਾਂ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਆ ਜਾਂਦਾ ਹੈ, ਉੱਥੇ ਹੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ SP singh obrai ਵੱਲੋਂ ਬੀਤੇ ਕੱਲ੍ਹ ਹੁਸ਼ਿਆਰਪੁਰ ਦੇ ਨਜ਼ਦੀਕੀ ਕਸਬਾ garhdiwala ਵਿਖੇ ਸਥਿਤ gurduara rampur kheda sahib ਵਿਖੇ ਅੱਖਾਂ ਦਾ ਆਪਰੇਸ਼ਨ ਕਰਨ ਦੀ ਫੁੱਲੀ ਆਟੋਮੇਟਿਡ ਮਸ਼ੀਨ ਹੈ ਜਿਹੜੀ ਉਹ ਦਾਨ ਕੀਤੀ ਗਈ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਖੁਦ SP singh obrai ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ ਹੁਸ਼ਿਆਰਪੁਰ ਤੋਂ ਹੀ ਉੱਘੇ ਸਮਾਜ ਸੇਵਕ ਆਗਿਆਪਾਲ ਸਿੰਘ ਅਸਾਨੀ ਤੇ ਉਹਨਾਂ ਦੀ ਸਮੁੱਚੀ ਟੀਮ ਹੈ ਉਹਨਾਂ ਦੇ ਨਾਲ ਮੌਜੂਦ ਹੁੰਦੀ ਹੈ। ਸਰਦਾਰ SP singh obrai ਦੇ ਯਤਨਾਂ ਦੀ ਸ਼ਲਾਘਾ ਕਰਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਹੈ ਤੇ ਗੁਰਦੁਆਰਾ ਸਾਹਿਬ ਵੱਲੋਂ ਜੋ ਸੇਵਾਵਾਂ ਮਨੁੱਖਤਾ ਦੀ ਭਲਾਈ ਦੇ ਲਈ ਚਲਾਈਆਂ ਜਾ ਰਹੀਆਂ ਨੇ, ਉਸ ਬਾਬਤ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਾਣਕਾਰੀ ਵੀ ਦਿੱਤੀ ਗਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ SP singh obrai ਦਾ ਕਹਿਣਾ ਹੈ ਕਿ ਇਸ ਫੁੱਲੀ ਆਟੋਮੇਟਿਡ ਮਸ਼ੀਨ ਦੀ ਜਿਹੜੀ ਕੀਮਤ ਹੈ ਉਹ 25 ਲੱਖ ਤੋਂ ਵਧੇਰੇ ਦੀ ਹੈ ਤੇ ਜੇਕਰ ਆਪਾਂ ਗੁਰੂ ਘਰ ਦੀ ਗੱਲ ਕਰੀਏ ਤਾਂ ਗੁਰੂ ਘਰ ਦੇ ਵਿੱਚ ਬਣੇ ਹਸਪਤਾਲ ਦੇ ਅੰਦਰ ਹਰ ਹਫਤੇ 150 ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦਾ ਮੁਫਤ ਆਪਰੇਸ਼ਨ ਕੀਤਾ ਜਾਂਦਾ ਹੈ ਤੇ ਇਸ ਮਸ਼ੀਨ ਦੇ ਆਉਣ ਦੇ ਨਾਲ ਮਰੀਜ਼ਾਂ ਨੂੰ ਇਸ ਦਾ ਕਾਫੀ ਜ਼ਿਆਦਾ ਲਾਹਾ ਮਿਲੇਗਾ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਮਰੀਜ਼ਾਂ ਨੂੰ ਡਾਇਲਸਿਸ ਵੀ ਕਰਵਾਉਣੀ ਪੈਂਦੀ ਹੈ ਤੇ ਉਹਨਾਂ ਵੱਲੋਂ ਜਲਦ ਗੁਰੂ ਘਰ ਅੰਦਰ ਮੌਜੂਦ ਹਸਪਤਾਲ 'ਚ ਡਾਇਲਸਿਸ ਕੇਂਦਰ ਵੀ ਸਥਾਪਿਤ ਕੀਤਾ ਜਾਵੇਗਾ, ਜਿੱਥੇ ਕਿ ਉਹਨਾਂ ਵੱਲੋਂ ਦੋ ਮਸ਼ੀਨਾਂ ਜਿਹੜੀਆਂ ਉਹ ਤੈਨਾਤ ਕੀਤੀਆਂ ਜਾਣਗੀਆਂ ਤੇ ਇਹਨਾਂ ਮਸ਼ੀਨਾਂ ਦੀ ਤੈਨਾਤੀ ਦੇ ਨਾਲ ਜਿੱਥੇ ਆਮ ਲੋਕਾਂ ਨੂੰ, ਗਰੀਬ ਗੁਰਬੇ ਲੋਕਾਂ ਨੂੰ ਜਿੱਥੇ ਵੱਡੇ ਪੱਧਰ ਤੇ ਉਸ ਦਾ ਲਾਹਾ ਮਿਲੇਗਾ ਤਾਂ ਉੱਥੇ ਹੀ ਲੋਕਾਂ ਦੇ ਪੈਸੇ ਦੀ ਵੀ ਬਚਤ ਹੋਵੇਗੀ। ਤਾਂ ਹੋਰ ਕੀ ਕੁਝ ਜਾਣਕਾਰੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਤੇ ਉੱਘੇ ਸਮਾਜ ਸੇਵੀ SP singh obrai ਹੋਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ ਜੀ। ਦਾਸ ਭੁਪਿੰਦਰ ਸਿੰਘ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ gurduara rampur kheda sahib ਵੱਲੋਂ ਆਪ ਜੀ ਨੂੰ ਕੁਝ ਇੱਕ ਬੇਨਤੀਆਂ ਕਰਨ ਲੱਗਾ ਜੀ। ਅੱਜ gurduara rampur kheda sahib ਵਿਖੇ ਸਰਦਾਰ SP Singh ji Oberoi, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਜੋ ਇੱਥੇ ਸੰਤ ਬਾਬਾ ਹਰਨਾਮ ਸਿੰਘ ਯਾਦਗਾਰੀ ਅੱਖਾਂ ਦਾ ਹਸਪੀਟਲ ਚੱਲ ਰਿਹਾ ਜੀ, ਉਹਦੇ ਵਿੱਚ ਫੇਕੋ ਸਿਸਟਮ ਜੋ ਹੈ, ਉਹ ਮਸ਼ੀਨ ਜੋ ਹੈ ਤਕਰੀਬਨ 25 ਲੱਖ ਰੁਪਏ ਦੀ ਕੀਮਤ ਦੀ, ਉਹ ਅੱਜ ਸੰਗਤ ਨੂੰ ਭੇਟ ਕੀਤੀ ਗਈ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ। ਅਤੇ ਇਸ ਦੇ ਨਾਲ ਹੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਸੇ ਸਥਾਨ ਦੇ ਉੱਤੇ ਲੈਬੋਰਟਰੀ ਜੋ ਚੱਲ ਰਹੀ ਹੈ ਲੋੜਵੰਦਾਂ ਦੀ ਸਹੂਲਤ ਵਾਸਤੇ, ਉਸ ਨੂੰ ਫੁੱਲੀ ਆਟੋਮੈਟਿਕ ਕਰਦਿਆਂ ਹੋਇਆਂ ਫੁੱਲੀ ਆਟੋਮੈਟਿਕ ਐਨਾਲਾਈਜ਼ਰ ਜੋ ਹਨ ਉਹ ਲਾਉਣ ਦਾ ਅੱਜ ਓਬਰਾਏ ਸਾਹਿਬ ਨੇ ਜੋ ਹੈ ਇੱਥੇ ਸੰਗਤ ਦੇ ਨਾਲ ਜੋ ਹੈ ਐਲਾਨ ਕੀਤਾ। ਉਹ ਛੇਤੀ ਹੀ ਯੂਨਿਟ ਜੋ ਹੈ ਤੇ ਸਥਾਪਿਤ ਹੋ ਕੇ ਲੋੜਵੰਦਾਂ ਨੂੰ ਹੋਰ ਵੀ ਵਧੀਆ ਸਹੂਲਤਾਂ ਉਸ ਫੁੱਲੀ ਆਟੋਮੈਟਿਕ ਲੈਬੋਰਟਰੀ ਦੇ ਰਾਹੀਂ ਮਿਲਣਗੀਆਂ ਜੀ। ਇਸ ਦੇ ਨਾਲ ਹੀ ਜੋ ਇਸ ਸਥਾਨ ਦੇ ਉੱਤੇ ਫੁੱਲ ਫਲੈਜਡ ਅੱਖਾਂ ਦਾ ਇੱਕ ਹਸਪੀਟਲ ਜੋ ਹੈ ਉਹ ਪਲਾਨ ਕੀਤਾ ਜਾ ਰਿਹਾ ਹੈ। ਉਹ ਆਉਣ ਵਾਲੇ ਸਮੇਂ ਵਿੱਚ ਉਹਦੀ ਉਸਾਰੀ ਆਰੰਭ ਹੋ ਜਾਣੀ ਹੈ। ਉਸ ਹਸਪੀਟਲ ਦੇ ਵਿੱਚ ਡਾਇਲਿਸਿਸ ਜੋ ਹੈ ਸਹੂਲਤਾਂ ਪ੍ਰਦਾਨ ਕਰਨ ਵਾਸਤੇ ਦੋ ਡਾਇਲਿਸਿਸ ਮਸ਼ੀਨਾਂ ਜੋ ਹਨ, ਉਹ ਵੀ ਸੰਗਤ ਦੇ ਨਾਲ ਓਬਰਾਏ ਸਾਹਿਬ ਨੇ ਇਹ ਅੱਜ ਇਹ ਵਾਅਦਾ ਕੀਤਾ ਹੈ ਕਿ ਉਹ ਭੇਟ ਕੀਤੀਆਂ ਜਾਣਗੀਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ। ਸੋ ਦਾਸ ਸੰਤ ਬਾਬਾ ਸੇਵਾ ਸਿੰਘ ਜੀ, gurduara rampur kheda sahib ਅਤੇ ਸਮੁੱਚੀ ਸੰਗਤ ਵੱਲੋਂ ਜਿੱਥੇ ਉਹਨਾਂ ਵੱਲੋਂ ਕੀਤੇ ਇਸ ਵੱਡੇ ਪਰਉਪਕਾਰ ਅਤੇ ਵੱਡੇ ਜੋ ਭੇਟ ਹੈ ਉਹਦੇ ਲਈ ਸੰਗਤ ਵੱਲੋਂ ਧੰਨਵਾਦੀ ਹੈ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਰਹਿਮਤ ਕਰਨ, ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਜਿਵੇਂ ਗੁਰਦੇਵ ਪਾਤਸ਼ਾਹ ਸਤਿਗੁਰੂ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਮਾਨਵਤਾ ਦੇ ਭਲੇ ਦੀਆਂ ਸੇਵਾਵਾਂ ਲੈ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵੱਡੇ ਰੂਪ ਵਿੱਚ ਵੱਧ ਚੜ੍ਹ ਕੇ ਸਮੁੱਚੀ ਮਾਨਵਤਾ ਦਾ ਭਲਾ ਕਰਦੇ ਵਾਲੀਆਂ ਜੋ ਸੇਵਾਵਾਂ ਹਨ ਉਹ ਇਹਨਾਂ ਪਾਸੋਂ ਲੈਂਦੇ ਰਹਿਣ, ਇਹਨਾਂ ਨੂੰ ਸਿਹਤਯਾਬੀ, ਚੜ੍ਹਦੀ ਕਲਾ, ਤਰੱਕੀਆਂ ਬਖਸ਼ਣ, ਜੋ ਇਹਨਾਂ ਦੇ ਨਾਲ ਸਮੁੱਚੀ ਸਹਿਯੋਗੀ ਟੀਮ ਹੈ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ, ਤਾਂ ਜੋ ਉਹ ਵੀ ਹੋਰ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਦੀਆਂ ਸੇਵਾਵਾਂ ਜੋ ਹਨ ਆਉਣ ਵਾਲੇ ਸਮੇਂ ਵਿੱਚ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਹੜਾ ਅੱਖਾਂ ਦਾ ਕੈਂਪ ਲੱਗਦਾ ਹੈ ਗੁਰੂ ਘਰ ਦੇ ਵਿੱਚ, ਇਹ ਮਹੀਨੇ ਦੇ ਵਿੱਚ ਕਿੰਨੀ ਵਾਰ ਲੱਗਦਾ ਤੇ ਕਿੰਨੇ ਕੁ ਲੋਕਾਂ ਨੂੰ ਇਸ ਦਾ ਲਾਹਾ ਮਿਲਦਾ ਹੈ ਜੀ ਇਸ ਦਾ?
ਇਹ ਦਰਅਸਲ ਕੈਂਪ ਨਹੀਂ ਜੀ, ਉਹ ਇੱਕ ਕੈਂਪ ਨਾ ਵਰਤਿਆ। ਪਹਿਲਾਂ ਕੈਂਪ ਇੱਕ ਤੋਂ ਸ਼ੁਰੂ ਹੋਇਆ ਸੀ ਕਾਰਜ, ਪਰ ਹੁਣ ਇਹ ਅੱਖਾਂ ਦਾ ਪੂਰਾ ਫੁੱਲ ਫਲੈਜਡ ਹਸਪੀਟਲ ਹੈ।
ਜੀ।
ਉਹਦੇ ਵਿੱਚ ਟਾਈਮ ਟੂ ਟਾਈਮ ਮਹੀਨੇ ਵਿੱਚ ਇੱਕ ਵਾਰ OPD ਕਰੀਦੀ ਹੈ। ਉਹਦੇ ਵਿੱਚ 2,500-3,000 patient ਜਿਵੇਂ ਹੈ ਉਹ ਆ ਜਾਂਦੇ ਨੇ। ਉਹਦੇ ਵਿੱਚੋਂ ਫਿਰ ਆਪਰੇਸ਼ਨਾਂ ਵਾਲੇ ਜਿਹੜੇ ਨਿਕਲਦੇ ਨੇ ਉਹ ਹਰ ਹਫਤੇ ਐਵਰੇਜ 150 ਆਪਰੇਸ਼ਨ ਜੋ ਹੈ ਇਸ ਸਥਾਨ 'ਤੇ ਹੁੰਦਾ। ਸਾਲ ਦਾ 6 600, 6000 ਜਾਂ 6,500 ਤਕਰੀਬਨ ਹਰ ਹਫਤੇ, 150, ਮਹੀਨੇ ਦਾ 600 ਹੋ ਗਿਆ, ਉਹਨੂੰ ਆਪਾਂ ਕਰ ਸਕਦੇ ਹਾਂ। ਉਹ ਕੰਟੀਨਿਊਸ ਚੱਲਦਾ, ਲਗਾਤਾਰ ਹੈ, ਇਹ ਕੈਂਪ ਵਾਲਾ ਕੰਮ ਨਹੀਂ ਗਾ ਜੀ।
ਠੀਕ ਹੈ ਜੀ। ਓਬਰਾਏ ਸਾਹਿਬ, ਅੱਜ ਗੁਰੂ ਘਰ ਦੇ ਵਿੱਚ ਪਹੁੰਚੇ ਹੋ, ਇੱਕ ਫੁੱਲੀ ਆਟੋਮੇਟਿਡ ਮਸ਼ੀਨ ਤੁਹਾਡੇ ਵੱਲੋਂ ਉੱਥੇ ਡੋਨੇਟ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਅੱਜ ਰਾਮਪੁਰ ਖੇੜਾ ਗੁਰਦੁਆਰਾ ਸਾਹਿਬ 'ਚ ਜਿਸ ਤਰ੍ਹਾਂ ਕਿ ਸੰਤ ਬਾਬਾ ਸੇਵਾ ਸਿੰਘ ਜੀ ਇਸ ਲਈ ਪੂਰੀ ਸੇਵਾ ਕਰ ਰਹੇ ਨੇ, ਸੋ ਜੋ ਸਾਡੇ ਪੂਰਨ ਸੰਤ ਸੰਤ ਹਰਨਾਮ ਸਿੰਘ ਜੀ ਦੇ ਜੋ ਸੁਪਨੇ ਸੀ ਉਹਨਾਂ ਨੂੰ ਪੂਰੇ ਕਰ ਰਹੇ ਹੈ ਔਰ ਜੋ ਕਾਰਜ ਉਹਨਾਂ ਨੇ ਸ਼ੁਰੂ ਕੀਤੇ ਸੀ ਉਹਨਾਂ ਨੂੰ ਕਾਫੀ ਵਧਾ ਕੇ ਅੱਗੋਂ ਸੇਵਾ 'ਚ ਲੱਗੇ ਹੋਏ ਨੇ। ਜਿਸ ਤਰ੍ਹਾਂ ਕਿ ਮੈਡੀਕਲ ਦਾ ਉਹਨਾਂ ਦਾ ਸੁਪਨਾ ਸੀ ਕਿ ਇੱਥੇ ਕੈਂਪ ਲੱਗਣੇ ਚਾਹੀਦੇ ਨੇ, ਮੈਡੀਕਲ ਫੈਸਿਲਿਟੀ ਦੇਣੀ ਚਾਹੀਦੀ ਹੈ ਜੋ ਆਮ ਪਬਲਿਕ ਜੋ ਹੈ ਕਿ ਜੋ ਇਲਾਜ ਨਹੀਂ ਕਰਾ ਸਕਦੀ, ਸੋ ਉਹਨਾਂ ਲਈ ਇਹ ਸਭ ਖੋਲ੍ਹਿਆ ਗਿਆ ਸੀਗਾ। ਸੋ ਆਈ ਹਸਪੀਟਲ ਆਲਰੇਡੀ ਚੱਲ ਰਿਹਾ ਸੋ ਇਹਦੇ ਵਿੱਚ ਇੱਕ ਰਿਕੁਆਇਰਮੈਂਟ ਸੀ ਕਿ ਜਿਹੜੀਆਂ ਅੱਜ ਕੱਲ੍ਹ ਲੇਟੈਸਟ ਮਸ਼ੀਨਾਂ ਆ ਰਹੀਆਂ ਨੇ, ਤੋ ਉਹਦੇ ਲਈ ਫੇਕੋ ਮਸ਼ੀਨ ਸੀ ਇੱਕ, ਜਿਹੜੀ ਕਿ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਇੰਸਟਾਲ ਕਰ ਦਿੱਤੀ ਗਈ ਹੈ। ਜੇ ਬਾਬਾ ਜੀ ਨੇ ਅਰਦਾਸ ਕੀਤੀ ਤੇ ਉਹ ਪਬਲਿਕ ਨੂੰ ਸਮਰਪਿਤ ਹੋ ਗਈ ਹੈ। ਤੋ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਬਾਬਾ ਜੀ ਦਾ ਸੁਪਨਾ ਹੈ ਹੁਣ ਕਿ ਇੱਕ ਪੂਰਨ ਹਸਪੀਟਲ ਬਣਾਇਆ ਜਾਵੇ। ਵੈਸੇ ਚੱਲ ਰਿਹਾ ਇੱਥੇ ਲੈਬੋਰਟਰੀ ਸਾਡੀ ਸਰਬੱਤ ਦੇ ਭਲਾ ਟਰਸਟ ਵੱਲੋਂ ਚੱਲ ਰਹੀ ਹੈ, ਜਿੱਥੇ ਤਕਰੀਬਨ 50-60 patient ਜਿਹੜੇ ਡੇਲੀ ਦੇ ਆ ਰਹੇ ਹੈ। ਸੋ ਉੱਥੇ ਸਾਡੀਆਂ ਸੈਮੀ ਆਟੋ ਐਨਾਲਾਈਜ਼ਰ ਲੱਗੇ ਹੋਏ ਸੀ, ਉਹਨੂੰ ਅਸੀਂ ਫੁੱਲੀ ਆਟੋ ਐਨਾਲਾਈਜ਼ਰ ਲਗਾ ਰਹੇ ਹਾਂ, ਜਿਹਦੇ ਨਾਲ ਇਹ ਕਿ ਜਿੱਥੇ ਹੁਣ ਇਸ ਮਸ਼ੀਨ ਨਾਲ ਇੱਕ ਇੱਕ ਟੈਸਟ ਹੁੰਦਾ, ਉੱਥੇ 30 ਟੈਸਟ ਜਿਹੜੇ ਇੱਕੋ ਟਾਈਮ ਹੋ ਜਾਇਆ ਕਰਨਗੇ। ਅਤੇ ਜੇ 100 150 ਵੀ patient ਹੋ ਜਾਂਦਾ ਤਾਂ ਜਿਹੜਾ ਸਾਡੇ ਟੈਕਨੀਸ਼ੀਅਨਸ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹ ਫਟਾਫਟ ਟੈਸਟ ਹੋ ਕੇ ਰਿਜ਼ਲਟ ਸਾਹਮਣੇ ਆ ਜਾਣਗੇ। ਸੋ ਉਹ ਅਸੀਂ 10-15 ਦਿਨ ਦੇ ਵਿੱਚ ਉਹ ਮਸ਼ੀਨ ਅਸੀਂ ਲਾ ਦਾਂਗੇ। ਜਿਹੜਾ ਹੋਸਪਿਟਲ ਦਾ ਦੱਸਿਆ ਇਹਨਾਂ ਨੇ, ਉਹ ਮੈਂ ਵੀ ਬਿਲਕੁਲ ਐਗਰੀ ਹੋਇਆ ਉਹਨਾਂ ਨਾਲ ਕਿ ਹੋਸਪਿਟਲ ਫੁੱਲ ਫਲੈਜ ਚਾਹੀਦਾ ਇਸ ਲਈ, ਅਤੇ ਜਗ੍ਹਾ ਹੈ ਸਭ, ਉਹ ਬਿਲਡਿੰਗ ਸ਼ੁਰੂ ਕਰ ਦਿੱਤੀ ਜਾਏਗੀ। ਉੱਥੇ ਜਿਸ ਤਰ੍ਹਾਂ ਅੱਖਾਂ ਦਾ ਹੋਸਪਿਟਲ ਤਾਂ ਹੋਰ ਅੱਛੇ ਆਪਰੇਸ਼ਨ ਥੀਏਟਰ ਬਣ ਕੇ ਚੱਲਣਾ ਹੀ ਚੱਲਣਾ ਹੈ, ਉਹਦੇ ਨਾਲ ਡਾਇਲਸਿਸ ਸੈਂਟਰ ਦੀ ਬਹੁਤ ਲੋੜ ਹੈ, ਕਿਉਂਕਿ ਇਸ ਏਰੀਏ 'ਚ ਡਾਇਲਸਿਸ ਹੁੰਦਾ ਹੀ ਨਹੀਂ ਕਿਤੇ, ਜੇ ਹੁੰਦਾ ਤਾਂ ਬਹੁਤ ਘੱਟ ਹੈ, ਬੜੇ ਮਹਿੰਗੇ ਡਾਇਲਸਿਸ ਹੋ ਰਹੇ ਨੇ। ਸੋ ਉਹਦੇ ਵਾਸਤੇ ਅਸੀਂ ਪਹਿਲਾਂ ਦੋ ਮਸ਼ੀਨਾਂ ਲਾ ਕੇ ਬਾਬਾ ਜੀ ਤੋਂ ਇਜਾਜ਼ਤ ਲੈ ਲਈ ਹੈ ਅਤੇ ਦੋ ਮਸ਼ੀਨਾਂ ਲਾ ਕੇ ਪਹਿਲਾਂ ਡਾਇਲਸਿਸ ਸੈਂਟਰ ਸ਼ੁਰੂ ਕਰਾਂਗੇ। ਉਹਦੇ ਨਾਲ ਨਾਲ ਜਿਸ ਤਰ੍ਹਾਂ ਬਿਲਡਿੰਗ ਬਣਨੀ ਹੈ, ਫਿਰ ਸਿੱਧਾ ਡਾਕਟਰ ਅਟਵਾਲ ਸਾਡੇ ਨਾਲ ਖੜ੍ਹੇ ਨੇ ਅਤੇ ਸਾਡੇ ਜਿਹੜੇ ਸਰਬੱਤ ਦੇ ਭਲੇ ਦੀਆਂ ਕੁਝ ਸਕੀਮਾਂ ਚੱਲਦੀਆਂ, ਜਿਨ੍ਹਾਂ ਵਿੱਚ ਸਾਡੇ ਫਿਜ਼ੀਓਥੈਰੇਪੀ ਸੈਂਟਰ ਚੱਲਦੇ ਨੇ, ਡੈਂਟਲ ਕਲੀਨਿਕ ਚੱਲਦੇ ਸਾਡੇ। ਸੋ ਉਹ ਸਿਰਫ ਮਾਰਕੀਟ ਨਾਲੋਂ ਸਿਰਫ 12-13% 'ਤੇ ਅਸੀਂ ਕੰਮ ਕਰਦੇ ਹਾਂ। ਜਿਸ ਤਰ੍ਹਾਂ ਲੈਬੋਰਟਰੀ 10% 'ਤੇ ਹੋ ਰਹੀ ਹੈ, ਉਹ ਸਿਰਫ 12-13% 'ਤੇ ਉਹ ਹੈਗਾ, ਉਹਦੀ ਅੱਜ ਬਹੁਤ ਲੋੜ ਹੈ। ਸੋ ਜਿਸ ਤਰ੍ਹਾਂ ਇਸ ਤਰ੍ਹਾਂ ਹੋਸਪਿਟਲ ਬਣੇਗਾ ਤਾਂ ਇਹ ਵੀ ਫੈਸਿਲਿਟੀਆਂ ਜਿਹੜੀਆਂ ਨੇ ਟਰਸਟ ਵੱਲੋਂ ਮੈਂ ਦੇਣੀਆਂ ਚਾਹਾਂਗਾ ਕਿ ਉੱਥੇ ਸਾਡਾ ਫੁੱਲ ਫਲੈਜ ਸਾਡਾ ਇੱਕ ਫਲੋਰ ਸਾਨੂੰ ਮਿਲੇ, ਜਿੱਥੇ ਅਸੀਂ ਫਿਜ਼ੀਓਥੈਰੇਪੀ ਸੈਂਟਰ ਖੋਲ੍ਹੀਏ, ਨਾਲ ਦੀ ਨਾਲ ਦੋ ਜਾਂ ਤਿੰਨ ਚੇਅਰਾਂ ਲਾ ਕੇ ਅਸੀਂ ਤੇ ਡੈਂਟਲ ਕਲੀਨਿਕ ਖੋਲ੍ਹੀਏ ਜ਼ਰਾ। ਸੋ ਇਹ ਜਿਹੜੀਆਂ ਫੈਸਿਲਿਟੀਆਂ ਵੀ ਨਾਲ ਦਿਆਂਗੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਬਾਬਾ ਜੀ ਦਾ ਸੁਪਨਾ ਹੈ, ਇਹ ਬਹੁਤ ਜਲਦੀ ਪੂਰਨ ਹੋਏਗਾ ਔਰ ਜਿੱਦਾਂ ਹੀ ਬਿਲਡਿੰਗ ਬਣਦੀ ਹੈ, ਨਾਲ ਦੀ ਨਾਲ ਜਿਹੜਾ ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਮੈਂ ਕਹੀਆਂ ਨੇ, ਅਸੀਂ ਨਾਲ ਹੀ ਅਸੀਂ ਪੂਰੀਆਂ ਕਰ ਦਿਆਂਗੇ।
ਓਬਰਾਏ ਸਾਹਿਬ, ਜਿਵੇਂ ਤੁਸੀਂ ਅੱਜ ਡਾਇਲਸਿਸ ਸੈਂਟਰ ਲਾਉਣ ਦਾ ਵੀ ਐਲਾਨ ਕੀਤਾ ਜੀ, ਡਾਇਲਸਿਸ ਦੇ ਨਾਂ ਤੇ ਸਾਡੇ ਗਰੀਬ ਗੁਰਬੇ ਲੋਕਾਂ ਦੀ ਬਹੁਤ ਲੁੱਟ ਹੁੰਦੀ ਹੈ ਜੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ, ਕੀ ਲੱਗਦਾ ਕਿੰਨਾ ਕੁ ਫਿਰ ਲਾਭ ਮਿਲੇਗਾ ਜੀ? ਕਿਉਂਕਿ ਲੋਕ
ਦੇਖੋ, ਮੈਂ ਦੱਸਾਂ ਤੁਹਾਨੂੰ, ਜਿਸ ਲਈ ਅੱਜ ਤੋਂ ਤੁਸੀਂ 8-9 ਸਾਲ ਪਹਿਲਾਂ ਲੈ ਲਓ ਤੇ ਡਾਇਲਸਿਸ ਬਹੁਤ ਮਹਿੰਗਾ ਸੀਗਾ। ਇੱਕ ਡਾਇਲਸਿਸ ਕਰਾਉਣ ਨੂੰ 4-5 ਹਜ਼ਾਰ ਰੁਪਏ ਲੱਗਦਾ ਸੀ। ਇੱਕ patient ਨੂੰ ਘੱਟੋ ਘੱਟ 10 ਵਾਰੀ ਕਰਾਉਣਾ ਪੈਂਦਾ ਮਹੀਨੇ 'ਚ। ਉਸ ਦਿਨ ਤੋਂ ਅਸੀਂ ਸ਼ੁਰੂ ਕੀਤਾ ਸੀ। ਅੱਜ 240 ਯੂਨਿਟ ਸਾਡੇ ਚੱਲ ਰਹੇ ਨੇ punjab ਵਿੱਚ ਜਾਂ ਬਾਕੀ ਸਟੇਟਾਂ ਵਿੱਚ ਵੀ, ਔਰ ਸਾਡੇ ਸਿਰਫ 650 ਰੁਪਏ 'ਚ ਡਾਇਲਸਿਸ ਹੁੰਦਾ ਹੈ। ਜਿੱਥੇ 4.5, 650, ਮਤਲਬ 4500 ਰੁਪਇਆ ਹੁੰਦਾ ਸੀ, ਸਿਰਫ ਇੱਥੇ 650 'ਚ ਹੈ। ਉਹਦੇ ਨਾਲ ਜਿਹੜੀ ਇੱਕ ਕਿੱਟ ਆਉਂਦੀ ਹੈ, ਡਾਇਲਾਈਜ਼ਰ ਕਿੱਟ ਕਹਿੰਦੇ ਉਹਨੂੰ, ਉਹ ਜਿਹੜੀ ਕਿ ਇੱਕ ਕਿੱਟ ਤਿੰਨ ਵਾਰੀ ਯੂਜ਼ ਹੁੰਦੀ ਹੈ, ਉਹ 1100-1200 ਰੁਪਏ ਦੀ ਮਾਰਕੀਟ 'ਚ ਮਿਲਦੀ, ਉਹ patient ਨੂੰ ਲਿਆਉਣੀ ਪੈਂਦੀ ਸੀ। ਅਤੇ ਅਸੀਂ ਜਿਸਲੇ ਮਤਲਬ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਗੁਰਪੁਰਬ ਸੀ, ਅਸੀਂ 1 ਲੱਖ ਕਿੱਟ ਜਿਹੜੀ ਸੀ ਕਿਹਾ ਸੀ ਕਿ ਅਸੀਂ ਫ੍ਰੀ ਵੰਡਾਂਗੇ, ਔਰ 1 ਲੱਖ ਕਿੱਟ ਜਿਹੜੀ ਉਹ ਫ੍ਰੀ ਵੰਡੀ ਗਈ ਸਾਰਿਆਂ ਪਾਸੇ। ਹੁਣ ਵੀ ਸਾਡੇ 1 ਲੱਖ ਕਿੱਟ, ਹੁਣ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਆ ਰਿਹਾ ਅਤੇ 350 ਸਾਲ ਆ ਰਿਹਾ, ਅਤੇ ਉਹਦੇ ਲਈ ਅਸੀਂ 1 ਲੱਖ ਜਿਹੜੀ ਹੈ ਕਿੱਟ ਹੋਰ ਹੈ। ਸੋ ਜਿੱਥੇ ਵੀ ਕੋਈ ਡਾਇਲਸਿਸ ਕਰਾ ਰਿਹਾ ਜਾਂ ਜੋ ਵੀ ਤੁਹਾਡੇ ਮਾਧਿਅਮ ਨਾਲ ਜੋ ਸੁਣ ਰਿਹਾ, ਕੋਈ ਡਾਇਲਸਿਸ ਕਰਾ ਰਿਹਾ, ਉਹਨੂੰ ਕਿੱਟ ਚਾਹੀਦੀ ਹੈ, ਅਤੇ ਸਾਡੇ ਹਰ ਡਿਸਟ੍ਰਿਕਟ ਸਾਡਾ ਆਫਿਸ ਹੈਗਾ, ਉੱਥੇ ਜਾ ਕੇ ਤੁਸੀਂ ਕਿੱਟ ਬਿਲਕੁਲ ਫ੍ਰੀ ਲਿਜਾ ਸਕਦੇ ਹੋ। ਸੋ ਇੱਥੇ ਵੀ ਜਿਹੜੇ ਹੋਣਗੇ, ਕਿੱਟਾਂ ਸਾਰੀਆਂ ਸਾਡੇ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਇਹਦੇ ਨਾਲ ਕਾਫੀ ਰਿਲੀਫ ਮਿਲ ਜਾਂਦਾ, ਕਿਉਂਕਿ ਉਹ ਇੱਕ ਇੱਕ ਡਾਇਲਸਿਸ ਲਈ 300 ਰੁਪਇਆ ਉਹਨਾਂ ਦਾ ਹੋਰ ਘੱਟ ਗਿਆ।
ਸੋ ਇਸ ਤਰੀਕੇ ਨਾਲ ਤਕਰੀਬਨ ਜਿੰਨੀ ਕਿ ਅਸੀਂ ਸੇਵਾ ਕਰ ਸਕਾਂਗੇ, ਅਸੀਂ ਕਰ ਰਹੇ ਹਾਂ already.
We at GNA University see potential in everyone and everything around us. We drive innovation and entrepreneurship. We groom competent global citizens to affect positive change around them.